ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਉਗੋ, ਠੀਕ ਹੈ ਜੀ। ਭੈਣ ਕੋਲ 7-8 ਨਗ ਵਿਕਾਊ ਆ ਜੀ ਗਾਵਾਂ ਦੇ। ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ, ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ, ਠੀਕ ਹੈ ਜੀ। ਤੁਹਾਡਾ ਜੀਤਾ ਫਾਰਮ ਟੀਵੀ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਬਾਕੀ ਸ਼ੇਅਰ ਵੀ ਕਰਿਆ ਕਰੋ। ਕਰਦੇ ਆ ਭੈਣ ਨਾਲ ਆਪਾਂ ਗੱਲਬਾਤ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਨਾਮ ਦੱਸੋ ਜੀ ਆਪਣਾ।
ਨਾਮ ਨਿਰਮਲ ਕੌਰ ਵੀਰੇ।
ਹਾਂਜੀ।
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਨਗ ਭੈਣ ਵਿਕਾਊ ਅੱਜ?
ਆਪਣੇ ਕੋਲ ਟੋਟਲ ਅੱਠ ਨੇ ਜੀ।
ਠੀਕ ਹੈ ਜੀ। ਹਾਂਜੀ ਭੈਣ ਜੀ, ਆ ਪਹਿਲੇ ਨਗ ਦਾ ਦੱਸੋ ਜੀ ਜਾਣਕਾਰੀ, ਜਿਹੜੀ ਸਭ ਤੋਂ ਪਹਿਲੇ ਨੰਬਰ ਤੇ ਆ।
ਪਹਿਲੇ ਇਹ ਵਾਲੀ ਹੈਗੀ ਜੀ, 6 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਤੇ 10 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਰੇਟ 45,000 ਹੈ ਜੀ।
ਦੇਖ ਸਕਦੇ ਹੋ, 6 ਮਹੀਨੇ ਦੀ ਗੱਭਣ ਤੋਕੜ, ਰੇਟ 45,000 ਭੈਣ ਕੋਲ, ਠੀਕ ਹੈ ਜੀ।
ਤੇ ਆਹ ਹੈਗੀ 2 ਮਹੀਨਿਆਂ ਦੀ ਗੱਭਣ ਹੈ।
ਹਾਂਜੀ।
ਦੁੱਧ 10 ਕਿਲੋ ਹੈ ਜੀ।
ਠੀਕ ਹੈ ਜੀ।
ਇਹਦਾ ਰੇਟ ਹੈਗਾ 40,000 ਰੁਪਿਆ।
ਠੀਕ ਹੈ ਜੀ, ਦੇਖ ਸਕਦੇ ਭਰਾ ਥਣ ਥੁਣ।
ਪਹਿਲੇ ਸੂਏ ਜੀ ਵੱਛੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦਿਖਾਈ ਇੱਕ ਮਿੰਟ ਜੀ। ਦੇਖ ਸਕਦੇ ਹੋ ਭਰਾ, ਸਿੰਗ ਆ ਥੋੜੇ ਥੋੜੇ, ਤੇ ਭੈਣ ਜੀ ਨਾਲ ਜ਼ਰੂਰ ਕਨੈਕਟ ਕਰੋ, ਜੇ ਵੀਡੀਓ ਮੰਗਾਉਣੀ ਤਾਂ ਮੰਗਾ ਸਕਦੇ ਹੋ। ਹਾਂਜੀ ਭੈਣ ਜੀ, ਆ ਤੀਜੀ ਨੰਬਰ ਦਾ ਦੱਸੋ ਜੀ ਗਾਂ ਦਾ
ਇਹ ਵੀਰੇ 10 ਕਿਲੋ ਦੁੱਧ ਦਿੰਦੀ ਹੈ, 1.5 ਮਹੀਨੇ ਦੀ ਗੱਭਣ ਹੈ।
ਹਾਂਜੀ। ਠੀਕ ਹੈ ਜੀ। ਇਹਦਾ ਅੱਛਾ ਜੀ, ਰੇਟ?
ਪਰ ਨੂੰ ਫੰਡਰ ਕਰਕੇ ਦੇਵਾਂਗੇ। ਦੁੱਧ ਹੈਗਾ 10 ਕਿਲੋ।
ਠੀਕ ਹੈ, ਰੇਟ?
ਰੇਟ ਵੀਰੇ 35 ਦੀ।
ਠੀਕ ਹੈ ਜੀ, ਮਾੜਾ ਜਿਹਾ ਸਿੰਗ ਹੈਗਾ ਭਰਾ, ਤੇ ਊਂ ਸੀਲ ਠੰਡੀ ਪੂਰੀ ਹੈ ਜੀ?
ਪੂਰੀ ਪੂਰੀ, ਤਾਂ ਕੁਝ ਨਹੀਂ ਕਹਿੰਦੀ, ਪੂਰਾ ਵੀ।
ਠੀਕ ਹੈ ਜੀ।
ਜਮਾ ਬਿਲਕੁਲ।
ਠੀਕ ਹੈ ਜੀ, ਠੀਕ ਹੈ। ਹਾਂਜੀ ਭੈਣ ਜੀ, ਇਹ 4 ਨੰਬਰ ਦਾ ਦੱਸੋ ਜਿਹੜੀ ਆ ਗਾਂ ਖੜੀ।
ਇਹ ਵੀਰੇ ਦੁੱਧ ਦਿੰਦੀ ਹੈ 12 ਕਿਲੋ।
ਠੀਕ ਹੈ ਜੀ।
ਇਹਦਾ ਰੇਟ ਹੈਗਾ 42,000 ਰੁਪਇਆ।
42,000 ਹੈ?
ਹਾਂਜੀ, ਚਵਾਈ ਚੂਈ ਨੂੰ ਬਿਲਕੁਲ ਸੀਲ ਠੰਡੀ।
ਠੀਕ ਹੈ ਜੀ। ਗੱਭਣ ਗੁੱਭਣ ਤਾਂ ਨਹੀਂ ਹੈਗੀ?
ਨਹੀਂ, ਗੱਭਣ ਨਹੀਂ ਵੀਰੇ।
ਕਿੰਨਾ ਕੁ ਟਾਈਮ ਹੋ ਸੂਈ ਇਹਨਾਂ ਨੂੰ?
2 ਮਹੀਨੇ ਹੋ ਗਏ ਸੂਈ।
ਤੇ ਬੱਚਾ ਬੁੱਚਾ?
ਬੱਚਾ ਇਹਦਾ ਮਰ ਗਿਆ ਸਾਡੇ ਕੋਲ।
ਠੀਕ ਹੈ ਜੀ। ਹਾਂਜੀ, 5 ਨੰਬਰ ਦਾ ਦੱਸੋ ਜੀ।
5 ਨੰਬਰ ਵੀਰੇ, ਇਹ ਤਾਜ਼ੀ ਸੂਈ ਹੈ, 15 ਲੀਟਰ ਬੌਲਾ।
ਹਾਂਜੀ।
ਆ ਇਹਦੀ ਵੱਛੀ ਹੈ।
ਠੀਕ ਹੈ ਜੀ, ਦੇਖ ਸਕਦੇ ਭਰਾ ਇਹਦੀ ਵੱਛੀ, ਨਾੜੂਆ ਹੈਗਾ ਲੱਗਿਆ ਵਾ। ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਉਗੋਕੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਹਾਂਜੀ ਭੈਣ ਜੀ, ਦੱਸੋ ਜੀ ਇਹਦਾ ਰੇਟ ਕੀ ਹੈ ਜੀ ਇਹਦਾ?
ਇਹਦਾ ਰੇਟ 53,000 ਰੁਪਏ।
53,000। ਦੇਖ ਸਕਦੇ ਹੋ ਲੇਵਾ ਲੂਵਾ ਸੁੱਖ ਨਾਲ ਕਰਮਾਂ ਵਾਲੀ ਦਾ। ਇਹ ਪਹਿਲੇ ਸੂਏ ਸੂਈ ਕਿ ਦੂਜੇ ਸੂਏ ਜੀ?
ਦੂਜੇ ਸੂਏ ਬਾਈ।
ਦੂਜੇ, ਠੀਕ ਹੈ ਜੀ। ਹਾਂਜੀ, ਇਹ ਤੋਂ ਅਗਲੀ ਦਾ ਜੀ?
ਇਹ ਤੋਂ ਅਗਲੀ ਵੀਰੇ 35,000 ਰੁਪਏ ਰੇਟ ਹੈ ਇਹਦਾ, ਦੁੱਧ 12 ਕਿਲੋ ਸੀ ਤੇਰੇ।
ਹਾਂਜੀ।
ਥੋੜਾ 2 ਕਿਲੋ ਹੋ ਗਏ, ਬਸ ਘੁਮਾਈ ਜਾਓ।
ਠੀਕ।
10 ਕਿਲੋ ਦੀ।
10 ਕਿਲੋ ਦੁੱਧ।
ਹਾਂਜੀ।
ਵੀਡੀਓ ਮੰਗਵਾ ਸਕਦੇ ਭਰਾ, ਠੀਕ ਹੈ ਨਾ, ਜਿਸ ਨੂੰ ਮੰਗਵਾਉਣੀ ਆ। ਹਾਂਜੀ, ਇਹ ਤੋਂ ਅਗਲੀ ਦਾ ਜੀ?
ਇਹ ਵੀਰੇ ਥੋੜੀ ਜੀ ਨਾ ਬੁਖਾਰ ਜਿਹਾ ਹੋ ਗਿਆ, ਦੁੱਧ ਸੀਗਾ 10-12 ਕਿਲੋ।
ਹਾਂਜੀ। ਠੀਕ ਹੈ ਜੀ।
ਇਹ ਆਪਣਾ 32,000 ਦਾ ਰੇਟ ਹੈ ਜੀ, ਕਰ ਲਾਂਗੇ ਕੋਈ ਵਾਧਾ ਘਾਟਾ ਜੇ।
ਠੀਕ ਹੈ ਜੀ।
ਹੁਣ ਵਿਸਾਖੀ ਹੈ, ਵਿਸਾਖੀ ਕਰਕੇ ਥੋੜਾ ਜਿਹਾ ਘੱਟ ਵੀ ਕਰਾਂਗੇ, ਹਜ਼ਾਰ ਹਜ਼ਾਰ, 2000।
ਠੀਕ ਹੈ, ਵਿਸਾਖੀ ਦਾ ਕਰਕੇ।
ਹਾਂ।
ਥੋੜਾ ਜਿਹਾ ਡਿਸਕਾਊਂਟ ਕਰ ਲੈ। ਜਿਹੜੀ 80 ਵਾਲੀ ਗਾਂ ਜੀ ਇਹ?
ਇਹ ਵੀਰੇ 8 ਮਹੀਨੇ ਦੀ ਗੱਭਣ ਹੈ, ਦੁੱਧ ਛੱਡਤੀ।
ਠੀਕ ਹੈ ਜੀ, ਇਹ ਵੇਚਣੀ ਤਾਂ ਨਹੀਂ?
ਇਹ ਵੇਚਣੀ, ਜੇ ਆ ਕੇ ਕੋਈ ਵੇਚ ਵੀ ਦੇਵਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਲੋ ਭੈਣ ਕੋਲ ਭਰਾ ਸੱਤ ਗਾਵਾਂ ਸੇਲ ਆ, ਇੱਕ ਗਾਂ ਅੱਠਵੀਂ ਕੋ ਕਹਿੰਦੀ ਭੈਣ ਕਹਿੰਦੀ ਸੇਲ ਕਰਨੀ ਨਹੀਂ। ਠੀਕ ਹੈ ਜੀ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਹੈਗਾ ਪੇਜ ਆਪਣਾ Gurjit Rai, ਉਹਨੂੰ ਵੀ ਫੋਲੋ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। YouTube ਤੇ ਬੈਲ ਦਾ ਬਟਨ ਔਨ ਕਰ ਲਓ ਜੀ। ਠੀਕ ਹੈ ਜੀ, ਜਿਹੜੀ ਅਸੀਂ ਵੀਡੀਓ ਪਾਈਏ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.